ਬੱਚਿਓ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਆਪਾਂ ਗੁਰਬਾਣੀ ਦੇ ਵਿੱਚ ਜਿਹੜੇ ਮਹਿੰਗੇ ਸ਼ਬਦ ਆਉਂਦੇ ਨੇ, ਜਿਨ੍ਹਾਂ ਨੂੰ ਆਪਾਂ ਕਠਿਨ ਵੀ ਕਹਿੰਦੇ ਆ ਕਿ ਪੜ੍ਹਨ ਦੇ ਵਿੱਚ ਥੋੜ੍ਹੇ ਜਿਹੇ ਸ਼ਬਦ ਉਹ ਕਠਿਨ ਨੇ, ਉਹਨਾਂ ਦੀ ਆਪਾਂ ਸੰਥਿਆ ਕਰ ਰਹੇ ਹਾਂ। ਪਿਛਲੀ ਵੀਡੀਓ ਵਿੱਚ ਆਪਾਂ ਜਿਹੜੇ ਚਾਰ ਸ਼ਬਦ ਆਉਂਦੇ ਉਹਨਾਂ ਦੱਸਿਆ ਸੀ ਕਿ ਸਪੈਲਿੰਗ ਉਹਨਾਂ ਦੇ ਕਿਵੇਂ ਬਣਨਗੇ, ਉਹਨਾਂ ਦੇ ਜਿਹੜੇ ਅਰਥ ਨੇ ਕਿਵੇਂ ਬਣਨਗੇ। ਅੱਜ ਆਪਾਂ ਦੱਸਣਾ ਹੈ ਗੁਰਬਾਣੀ ਦੇ ਵਿੱਚ ਜਿਹੜਾ ਐੜਾ ਤੇ ਯਈਆ ਅੱਖਰ ਆਉਂਦਾ ਹੈ, ਦੱਦਾ ਤੇ ਯਈਆ ਅੱਖਰ ਆਉਂਦਾ ਹੈ, ਹੋਰ ਵੀ ਮਹਿੰਗੇ ਸ਼ਬਦ ਆਉਂਦੇ ਨੇ। ਅੱਜ ਉਹਨਾਂ ਬਾਰੇ ਆਪਾਂ ਦੱਸਾਂਗੇ ਕਿਵੇਂ ਉਚਾਰਨ ਕਰਨੇ ਨੇ ਤੇ ਉਹਨਾਂ ਦੇ ਅਰਥ ਕੀ ਬਣਦੇ। ਠੀਕ ਆ, ਤੁਸੀਂ ਇਸ ਚੀਜ਼ ਦੇ ਵੱਲ ਧਿਆਨ ਦੇਣਾ, ਕੱਲੇ ਕੱਲੇ ਸ਼ਬਦ ਦੇ ਵੱਲ ਤੁਸੀਂ ਧਿਆਨ ਦੇਣਾ। ਠੀਕ ਆ?
ਠੀਕ ਆ ਜੀ।
ਹਾਂ, ਪਹਿਲਾ ਗੁਰਬਾਣੀ ਦੇ ਵਿੱਚ ਸ਼ਬਦ ਆਉਂਦਾ ਹੈ ਅਯੋ। ਠੀਕ ਆ, ਐੜਾ ਤੇ ਯਈਏ ਔਂਕੜ, ਯਈਏ ਹੋੜਾ, ਐੜਾ, ਹਾਂ ਯਈਏ ਹੋੜਾ, ਇਹ ਸ਼ਬਦ ਗੁਰਬਾਣੀ ਦੇ ਵਿੱਚ ਆਉਂਦਾ ਹੈ, ਐੜਾ ਯਈਏ ਹੋੜਾ। ਇਸ ਨੂੰ ਆਪਾਂ ਕਿਵੇਂ ਉਚਾਰਨ ਕਰਨਾ ਹੈ, ਇੱਥੇ ਲਿਖ ਕੇ ਦੱਸੋ। ਐੜਾ, ਈੜੀ ਨੂੰ ਸਿਹਾਰੀ, ਹਾਂ, ਤੇ ਊੜੇ ਹੋੜਾ, ਊੜੇ ਦਾ ਮੂੰਹ ਖੁੱਲਾ ਹੈ, ਹਾਂ, ਇਹ ਬਣ ਗਿਆ ਅਯੋ। ਐੜਾ ਈੜੀ ਸਿਹਾਰੀ ਊੜੇ ਦਾ ਮੂੰਹ ਖੁੱਲਾ ਹੈ, ਅਯੋ। ਐੜਾ ਗੁਰਬਾਣੀ ਦੇ ਵਿੱਚ ਇਸ ਤਰ੍ਹਾਂ ਹੁੰਦਾ ਹੈ ਤੇ ਪੜ੍ਹਨਾ ਆਪਾਂ ਇਸ ਤਰ੍ਹਾਂ ਹੈ। ਇਸ ਦਾ ਅਰਥ ਕੀ ਹੈ, ਇੱਥੇ ਲਿਖੋ ਅਰਥ। ਆਇਆ, ਐੜੇ ਕੰਨਾ, ਈੜੀ ਸਿਹਾਰੀ ਤੇ ਐੜੇ ਕੰਨਾ, ਆਇਆ। ਗੁਰਬਾਣੀ ਵਿੱਚ ਇਸ ਤਰ੍ਹਾਂ ਆਉਂਦਾ ਹੈ, ਪੜ੍ਹਨਾ ਆਪਾਂ ਇਸ ਤਰ੍ਹਾਂ ਅਯੋ ਤੇ ਅਰਥ ਬਣ ਗਿਆ ਆਇਆ। ਕੀ ਅਰਥ ਬਣ ਗਿਆ?
ਆਇਆ।
ਹਾਂ, ਦੂਜਾ ਸ਼ਬਦ ਗੁਰਬਾਣੀ ਦੇ ਵਿੱਚ ਆਉਂਦਾ ਹੈ ਕਿ ਦੱਦੇ ਔਂਕੜ ਯਈਏ ਨੂੰ ਬਿਹਾਰੀ। ਹਾਂ, ਬਿਹਾਰੀ, ਦੱਦੇ ਔਂਕੜ ਯਈਏ ਨੂੰ ਬਿਹਾਰੀ, ਇਹ ਗੁਰਬਾਣੀ ਵਿੱਚ ਆਉਂਦਾ ਹੈ। ਆਪਾਂ ਪੜ੍ਹਨਾ ਕਿਵੇਂ ਆ ਉਹ ਤੁਹਾਨੂੰ ਲਿਖ ਕੇ ਦੱਸਦੇ ਹਾਂ ਇੱਥੇ। ਦੱਦਾ, ਦੱਦੇ ਦਾ ਔਂਕੜ, ਈੜੀ ਸਿਹਾਰੀ, ਈੜੀ ਨੂੰ ਬਿਹਾਰੀ। ਗੁਰਬਾਣੀ ਇਹਦਾ ਸ਼ਬਦ ਆਉਂਦਾ ਇਸ ਤਰ੍ਹਾਂ ਗੁਰਬਾਣੀ ਵਿੱਚ, ਪਰ ਪੜ੍ਹਨਾ ਹੈ ਦੋਏ ਦੋਏ। ਠੀਕ ਆ, ਈੜੀ ਨੂੰ ਸਿਹਾਰੀ ਵੀ ਲਾ ਕੇ ਤੇ ਈੜੀ ਨੂੰ ਬਿਹਾਰੀ ਵੀ ਲਾਉਣੀ ਹੈ, ਔਂਕੜ ਵੀ ਲੈਣਾ। ਠੀਕ ਆ, ਦੋਏ। ਇਸ ਦਾ ਅਰਥ ਕੀ ਏ? ਇਸ ਦਾ ਅਰਥ ਹੈ ਦੂਜੀ। ਦੱਦੇ ਦਲੈਂਕੜ ਜੱਜੇ ਨੂੰ ਬਿਹਾਰੀ, ਹਾਂ ਦੂਜੀ। ਇਸ ਦਾ ਅਰਥ ਬਣ ਗਿਆ ਦੂਜੀ। ਗੁਰਬਾਣੀ ਵਿੱਚ ਇਸ ਤਰ੍ਹਾਂ ਆਉਂਦਾ ਹੈ, ਪੜ੍ਹਨਾ ਹੈ ਦੋਈ ਦੋਈ। ਕਿਵੇਂ ਪੜ੍ਹਨਾ ਹੈ?
ਦੋਈ।
ਹਾਂ, ਤੇ ਅਰਥ ਕੀ ਬਣ ਗਿਆ?
ਦੂਜੀ।
ਹਾਂ, ਦੋ ਸ਼ਬਦਾਂ ਤੋਂ ਸ਼ਬਦ ਲੱਗ ਗਈ ਨਾ?
ਹਾਂਜੀ।
ਹਾਂ, ਤੀਜਾ ਸ਼ਬਦ ਗੁਰਬਾਣੀ ਦੇ ਵਿੱਚ ਆਉਂਦਾ ਹੈ ਐੜਾ ਯਈਏ ਨੂੰ ਕੰਨਾ ਤੇ ਨੰਨੇ ਨੂੰ ਕੰਨਾ, ਯਈਆ ਪਾਓ। ਹਾਂ, ਗੁਰਬਾਣੀ ਵਿੱਚ ਇਸ ਤਰ੍ਹਾਂ ਸ਼ਬਦ ਆਉਂਦਾ ਹੈ, ਐੜਾ ਯਈਏ ਨੂੰ ਕੰਨਾ, ਨੰਨੇ ਨੂੰ ਕੰਨਾ। ਤੇ ਇਸ ਨੂੰ ਆਪਾਂ ਕਿਵੇਂ ਪੜ੍ਹਨਾ ਹੈ, ਇੱਥੇ ਤੁਹਾਨੂੰ ਦੱਸਦੇ ਹਾਂ। ਇਹ ਐੜਾ ਈੜੀ ਸਿਹਾਰੀ ਐੜੇ ਕੰਨਾ ਨੰਨੇ ਕੰਨਾ, ਤੇ ਪੜ੍ਹਨਾ ਆਪਾਂ ਇਸ ਤਰ੍ਹਾਂ ਹੈ, ਇਆਨਾ। ਠੀਕ ਆ, ਗੁਰਬਾਣੀ ਵਿੱਚ ਇਸ ਤਰ੍ਹਾਂ ਹੁੰਦਾ ਹੈ, ਐੜਾ ਜਈਏ ਕੰਨਾ ਨੰਨੇ ਕੰਨਾ, ਪੜ੍ਹਨਾ ਆਪਾਂ ਇਸ ਤਰ੍ਹਾਂ ਇਆਨਾ, ਐੜਾ ਈੜੀ ਸਿਹਾਰੀ ਐੜੇ ਕੰਨਾ ਨੰਨੇ ਕੰਨਾ, ਇਆਨਾ। ਇਸ ਦਾ ਅਰਥ ਕੀ ਬਣ ਗਿਆ? ਬਾਲਕ। ਇਸ ਦਾ ਅਰਥ ਬਣ ਗਿਆ ਬਾਲਕ, ਇਆਣਾ, ਬਾਲਕ ਜਾਂ ਇਆਣਾ। ਇਆਣਾ, ਹਾਂ, ਇਸ ਦਾ ਅਰਥ ਬਣ ਗਿਆ ਬਾਲਕ ਇਆਣਾ। ਪੜ੍ਹਨਾ ਕੀ ਪੜ੍ਹਨਾ ਇਹਨੂੰ?
ਅਯਾਣਾ।
ਨਹੀਂ, ਅਰਥ ਹੈ ਬਾਲਕ ਇਆਣਾ ਹੈ, ਇਹਨੂੰ ਪੜ੍ਹਨਾ ਇਆਨਾ।
ਇਆਨਾ।
ਹਾਂ, ਨੰਨੇ ਦੀ ਆਵਾਜ਼ ਉਚਾਰਨ ਕਰਨੀ, ਇਆਨਾ ਬੋਲਣਾ ਹੈ। ਇਸ ਅੱਖਰ ਸਮਝ ਲੱਗੀ ਤੁਹਾਨੂੰ?
ਹਾਂਜੀ।
ਹਾਂ, ਚੌਥਾ ਆਪਾਂ ਸ਼ਬਦ ਸਿੱਖਣਾ ਹੈ ਕਿ ਕੱਕੇ ਕੰਨਾ ਯਈਏ ਕੰਨਾ, ਕੱਕੇ ਕੰਨਾ ਯਈਏ ਕੰਨਾ। ਆ ਇਹ ਗੁਰਬਾਣੀ ਵਿੱਚ ਆਉਂਦਾ ਹੈ ਤੇ ਪੜ੍ਹਨਾ ਇਸ ਨੂੰ ਕਿਵੇਂ ਆ, ਇੱਥੇ ਲਿਖੋ, ਕੱਕੇ ਕੰਨਾ ਈੜੀ ਸਿਹਾਰੀ, ਹਾਂ, ਕੱਕੇ ਕੱਕੇ ਕੰਨਾ ਈੜੀ ਸਿਹਾਰੀ ਐੜੇ ਨੂੰ ਕੰਨਾ। ਹਾਂ, ਗੁਰਬਾਣੀ ਵਿੱਚ ਇਸ ਤਰ੍ਹਾਂ ਆਉਂਦਾ, ਕੱਕੇ ਕੰਨਾ ਜਈਏ ਕੰਨਾ, ਤੇ ਪੜ੍ਹਨਾ ਕਿਵੇਂ? ਕੱਕੇ ਕੰਨਾ ਈੜੀ ਸਿਹਾਰੀ ਐੜੇ ਕੰਨਾ, ਕਾਇਆ।
ਕਾਇਆ।
ਕਾਇਆ। ਤੇ ਇਸ ਦਾ ਅਰਥ ਕੀ ਬਣ ਗਿਆ, ਇੱਥੇ ਲਿਖੋ, ਸਰੀਰ। ਕਾਇਆ ਕਹਿੰਦੇ ਸਰੀਰ ਨੂੰ, ਦੇਹ ਨੂੰ। ਠੀਕ ਆ?
ਠੀਕ ਹੈ ਜੀ।
ਆਪਾਂ ਕਹਿੰਦੇ ਨੇ ਇਹਦਾ ਕਕਾਇਆ, ਉਵੇਂ ਇਹ ਗੁਰਬਾਣੀ ਦੇ ਵਿੱਚ ਸ਼ਬਦ ਇਹ ਆਉਂਦਾ ਹੈ ਕਾਇਆ, ਤੇ ਅਰਥ ਬਣ ਗਿਆ ਸਰੀਰ ਜਾਂ ਦੇਹ। ਠੀਕ ਆ, ਗੁਰਬਾਣੀ ਵਿੱਚ ਇਸ ਤਰ੍ਹਾਂ ਸ਼ਬਦ ਆਉਂਦਾ ਹੈ, ਕੱਕੇ ਕੰਨਾ ਯਈਏ ਕੰਨਾ, ਤੇ ਬੋਲਣਾ ਕਿਵੇਂ ਆ?
ਕਾਇਆ।
ਹਾਂ, ਕਾਇਆ ਬਣ ਗਿਆ ਅਰਥ ਸਰੀਰ ਜਾਂ ਦੇਹ। ਤੁਹਾਨੂੰ ਇਹ ਚਾਰਾਂ ਸ਼ਬਦਾਂ ਦੀ ਸਮਝ ਲੱਗ ਗਈ ਪੂਰੀ?
ਹਾਂਜੀ।
ਠੀਕ ਆ, ਇਸ ਨੂੰ ਹਾਂ ਇਸ ਤਰ੍ਹਾਂ ਉਚਾਰਨ ਕਰਨਾ ਹੈ। ਲੱਗੀ ਸਮਝ?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।